ਕਾਰਨ ਸਮਾਜ ਤੇ ਕਾਨੂੰਨ ਦੀ ਪਹੁੰਚ ਮਨ ਤੱਕ ਨਹੀਂ ਹੈ, ਮਨ ਤੱਕ ਨਹੀਂ ਹੈ। ਮੈਂ ਕੀ ਸੋਚਦਾ ਸਮਾਜ ਨੂੰ ਕੀ ਪਤਾ ਹੈ, ਕਾਨੂੰਨ ਨੂੰ ਕੀ ਪਤਾ ਹੈ। ਤੁਸੀਂ ਕੀ ਸੋਚਦੇ ਰਹਿੰਦੇ ਹੋ ਸਮਾਜ ਨੂੰ ਕੀ ਪਤਾ ਹੈ। ਪਿਤਾ ਨੂੰ ਵੀ ਨਹੀਂ ਪਤਾ ਪੁੱਤਰ ਕੀ ਸੋਚਦਾ ਰਹਿੰਦਾ ਹੈ, ਪੁੱਤਰ ਨੂੰ ਵੀ ਨਹੀਂ ਪਤਾ ਪਿਤਾ ਦੇ ਅੰਦਰ ਕਿਹੜੀਆਂ ਯਾਦਾਂ ਚੱਲਦੀਆਂ ਰਹਿੰਦੀਆਂ। ਭਰਾ ਨੂੰ ਵੀ ਨਹੀਂ ਪਤਾ ਭਰਾ ਦੀ ਸੋਚਣੀ ਕੀ ਹੈ। ਮਿੱਤਰ ਨੂੰ ਵੀ ਨਹੀਂ ਪਤਾ ਮਿੱਤਰ ਕੀ ਸੋਚਦਾ ਰਹਿੰਦਾ। ਉਹ ਚਿੱਤਰ ਗੁਪਤ ਹੈ, ਨਾ ਮਿੱਤਰ ਦੀ ਪਹੁੰਚ, ਨਾ ਪੁੱਤਰ ਦੀ ਪਹੁੰਚ, ਨਾ ਪਿਤਾ ਦੀ ਪਹੁੰਚ, ਨਾ ਪਤੀ ਦੀ ਪਹੁੰਚ, ਨਾ ਪਤਨੀ ਦੀ ਪਹੁੰਚ, ਨਾ ਮਾਂ ਦੀ ਪਹੁੰਚ, ਨਾ ਬਾਪ ਦੀ ਪਹੁੰਚ। ਚਿੱਤਰ ਗੁਪਤ, ਨਹੀਂ ਦੇਖਦਾ ਦੂਸਰਾ, ਦੂਜੇ ਨੂੰ ਨਹੀਂ ਦਿਖਾਈ ਦਿੰਦਾ। ਹੁਣ ਥੋੜ੍ਹਾ ਜਿਹਾ ਹੋਰ ਧਿਆਨ ਨਾਲ ਸੁਣਨਾ ਤਾਂ ਕਿ ਮੈਂ ਅੱਗੇ ਚਲਾਂ। ਤਨ ਦੇ ਤਲ ਤੇ ਜੋ ਬੁਰਾ ਕੀਤਾ ਜਾਂਦਾ ਹੈ ਉਹਨੂੰ ਅਪਰਾਧ ਕਹਿੰਦੇ ਨੇ। ਅਪਰਾਧ ਕਾਨੂੰਨ ਦੀ ਪਕੜ ਦੇ ਚ ਆਉਂਦਾ ਹੈ, ਅਪਰਾਧ ਸਮਾਜ ਦੀ ਪਕੜ ਦੇ ਚ ਆਉਂਦਾ ਹੈ। ਅਪਰਾਧੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਨਹੀਂ ਨੇ। ਜੇਲ੍ਹਾਂ ਦੇ ਆંકੜੇ ਜੇ ਗਿਣਤੀ ਕਰੀਏ ਤਾਂ ਸਾਰੀ ਦੁਨੀਆ ਦੇ ਵਿੱਚ ਅਪਰਾਧੀ ਇੱਕ ਫੀਸਦੀ ਵੀ ਨਹੀਂ ਬਣਦਾ। ਸੌ ਮਨੁੱਖਾਂ ਪਿੱਛੇ ਇੱਕ ਵੀ ਅਪਰਾਧੀ ਨਹੀਂ ਆਉਂਦਾ। ਐਸਾ ਖੋਜੀ ਪੁਰਸ਼ ਵਿਦਵਾਨ ਜਨ ਕਹਿੰਦੇ ਨੇ। ਪਾਪ ਉਹ ਇੰਜ ਕਹਿੰਦੇ ਨੇ ਕੋਈ ਸੌ ਦੇ ਵਿੱਚ ਇੱਕ ਮਨੁੱਖ ਹੋਵੇਗਾ ਜਿਹੜਾ ਪਾਪੀ ਨਾ ਹੋਵੇ। ਪਾਪ ਕੀ ਹੈ? ਜੋ ਮਨ ਨਾਲ ਬੁਰਾ ਕੀਤਾ ਹੈ ਪਾਪ ਹੈ, ਜੋ ਤਨ ਨਾਲ ਬੁਰਾ ਕੀਤਾ ਹੈ ਅਪਰਾਧ ਹੈ। ਤਨ ਨਾਲ ਜੋ ਬੁਰਾ ਕੀਤਾ ਹੈ ਉਸ ਨਾਲ ਆਪਣਾ ਮਨ ਤੇ ਮੈਲਾ ਹੁੰਦਾ ਹੈ, ਪਰ ਦੂਜੇ ਨੂੰ ਚੋਟ ਵੀ ਪਹੁੰਚਦੀ ਹੈ, ਦੂਜੇ ਦਾ ਨੁਕਸਾਨ ਵੀ ਹੁੰਦਾ ਹੈ। ਇਸ ਵਾਸਤੇ ਸਮਾਜ ਤੇ ਕਾਨੂੰਨ ਅਪਰਾਧ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਪਾਪ ਤੱਕ ਸਮਾਜ ਤੇ ਕਾਨੂੰਨ ਦੀ ਪਹੁੰਚ ਹੀ ਨਹੀਂ ਹੈ। ਪਾਪ ਮਾਨਸਿਕ ਕਰਮ ਹੈ, ਅਪਰਾਧ ਸਰੀਰਕ ਤੇ ਮਾਨਸਿਕ ਦੋਹਾਂ ਦਾ ਮਿਸ਼ਰਿਤ ਕਰਮ ਹੈ। ਅਪਰਾਧ ਤਨ ਕਰਦਾ, ਉਹਦੇ ਚ ਮਨ ਪੂਰਾ ਸ਼ਾਮਲ ਹੁੰਦਾ ਹੈ। ਪਾਪ ਸਿਰਫ ਮਨ ਨਹੀਂ ਕਰਦਾ, ਬੁਰਾ ਸੋਚਣਾ ਹੀ ਪਾਪ ਹੈ, ਬੁਰੀਆਂ ਯਾਦਾਂ ਹੀ ਪਾਪ ਨੇ। ਤੇ ਬੁਰਾ ਤੇ ਇੱਥੇ ਸਟੇਜ ਤੇ ਬੈਠਾ ਹੋਇਆ ਵੀ ਮੈਂ ਸੋਚ ਸਕਦਾ, ਪਾਪ ਕਰਨ ਦੀ ਤੇ ਬਿਲਕੁਲ ਖੁੱਲ੍ਹ ਹੈ। ਮਹਾਰਾਜ ਦੀ ਹਜ਼ੂਰੀ 'ਚ ਵੀ ਬੈਠ ਕੇ ਮਨੁੱਖ ਪਾਪ ਕਰ ਸਕਦਾ ਹੈ, ਕਿਸੇ ਦੀ ਪਹੁੰਚ ਨਹੀਂ ਹੈ।
ਪਾਪ ਤੱਕ ਸਿਰਫ ਪਰਮਾਤਮਾ ਦੀ ਪਹੁੰਚ ਹੈ। ਅਗਰ ਪਰਮਾਤਮਾ ਨੂੰ ਮਨੁੱਖ ਮੰਨਦਾ ਹੀ ਨਹੀਂ ਜਾਂ ਡਰਦਾ ਹੀ ਨਹੀਂ, ਤਾਂ ਪਾਪ ਦੀ ਤੇ ਖੁੱਲ੍ਹ ਹੈ। ਪਾਪ ਤੱਕ ਸਮਾਜ ਦੀ ਪਹੁੰਚ ਹੈ ਨਹੀਂ, ਕਾਨੂੰਨ ਦੀ ਪਹੁੰਚ ਹੈ ਨਹੀਂ, ਤੇ ਪਰਮਾਤਮਾ ਨੂੰ ਇਹ ਮੰਨਦਾ ਨਹੀਂ ਤਾਂ ਪਾਪ ਤੋਂ ਬਚਿਆ ਹੀ ਨਹੀਂ ਜਾ ਸਕਦਾ।